ਲਾ ਜੋਰ ਲਾ, ਉਹ ਜੋਰ ਲਾ ਬੜਾ ਜਾ ਲਾ ਜਾ, ਤੇਰੇ ਰੱਦੀ ਨਾ ਹੋਵੇ। ਮਾਰ ਜੇ ਬੜਾ ਜ਼ੋਰ ਲਾ, ਮੈਂ ਲਿਫਟ ਸਕਦਾ। ਉਹ ਜਾ ਜ਼ੋਰ, ਮੈਂ ਲਿਫਟ ਸਕਦਾ ਉਹਦੇ। ਚੱਲ ਚੱਲ, ਉਹ ਜਾ, ਚੱਲ ਗਿਆ ਕੰਮ ਏ। ਚੱਲ ਚੱਲ ਗਈਆਂ ਏ ਏ, ਇੱਕ ਹੋਰ ਚੱਲ। ਏ ਗਿਆ ਗਿਆ ਕੰਮ ਏ। ਚੱਲ ਪਿੰਨਾ ਪਾ ਦੇਣ, ਪਿੰਨਾ ਪਾ ਲਾ ਮਾ। ਉਹ ਪਹਿਲੇ ਨੂੰ ਜਾਣਾ ਪਊ ਥੱਲੇ, ਮੈਂ ਆਉਣਾ ਓਏ। ਉਹ ਜਾ ਤੇਰੇ ਕਰਨਗੇ ਕਮਾਈਆਂ ਇਹ।
ਇੱਥੇ ਕੰਨ ਪਾ।
ਕੀ ਫਾਇਦਾ ਯਾਰ? ਖੱਚ ਲਿਆ, ਜ਼ੋਰ ਲਾ ਜੱਗੀ ਬੰਦਾ ਜਾ ਲਾ ਬਸ।
ਨਾ ਇਹ ਸਾਲਾ ਪੰਨਾ ਪਾ।
ਪੈਂਦੇ ਨੇ ਗਿਆ ਲੈ ਮੋਬਾਈਲ ਫੜ, ਪਾ ਪਾ ਕੇ ਦਿਖਾ ਲਈ।
ਨਹੀਂ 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 ਨਹੀਂ, ਤੂੰ ਪਾ।
ਕਿੱਥੇ ਨਹੀਂ ਕਰ ਲਾ ਜ਼ੋਰ ਤਾਂ ਲਾ, ਦੱਬ।
ਆ ਡੱਬੀਆਂ ਪਈਆਂ।
ਕਿੱਥੇ ਪੈਣੀ ਨਹੀਂ, ਦੱਬ।
ਏ ਖੜਦਾ ਖੜਦਾ।
ਇਹ।